ਜਿਹੜੀ ਮਾਂ ਨੇ ਵੇਖੋ 9 ਮਹੀਨੇ ਕੁੱਖ ਦੇ ਵਿੱਚ ਰੱਖਿਆ, ਕਈ ਵਾਰੀ ਉਸ ਮਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਨੇ। ਇੱਥੇ ਲੱਖਾਂ ਜਨਮ ਦੁਨੀਆ ਦੇ ਵਿੱਚ ਆ ਜਾਵੀਂ, ਪਰ ਮਾਂ ਦਾ ਦੇਣ ਨਹੀਂ ਦੇ ਸਕਦੇ, ਮਾਂ ਦਾ ਦੇਣ ਨਹੀਂ ਦੇ ਸਕਦੇ। ਇਸੇ ਕਰਕੇ ਕਵੀਆਂ ਨੇ, ਰਾਈਟਰਾਂ ਨੇ ਉਸ ਮਾਂ ਦੇ ਬਾਰੇ ਬੜੀ ਤਾਰੀਫ ਕੀਤੀ ਹੈ, ਕਿਉਂਕਿ ਇੱਕ ਨੌਜਵਾਨ ਨੇ ਫਕੀਰ ਨੂੰ ਕਿਹਾ ਸੀ ਕਿ ਫਕੀਰ ਜੀ, ਮਾਂ ਦੇ ਬਾਰੇ ਇੰਨੀ ਤਾਰੀਫ ਕਿਉਂ ਕੀਤੀ ਗਈ? ਇੰਨਾ ਕਵੀਆਂ ਨੇ, ਰਾਈਟਰਾਂ ਨੇ, ਬੜੇ ਸ਼ਾਇਰਾਂ ਨੇ ਮਾਂ ਦੇ ਬਾਰੇ ਬੜਾ ਕੁਝ ਲਿਖਿਆ ਗਾ, ਇੰਨੀ ਕਿਉਂ ਤਾਰੀਫ ਕੀਤੀ ਆ? ਜਦੋਂ ਫਕੀਰ ਕੋਲੇ ਗਿਆ ਸੀ ਨਾ, ਫਕੀਰ ਨੇ ਫਿਰ ਉਹਨੂੰ ਇਹ ਗੱਲ ਕਹੀ ਸੀ ਵੀ 2 ਕਿਲੋ ਦਾ ਕੰਨਾ ਪੱਥਰ ਤੂੰ ਪੇਟ ਦੇ ਨਾਲ ਬੰਨ੍ਹ ਕੇ ਚਲਿਆ ਜਾ, 24 ਘੰਟੇ ਰੱਖਣਾਗਾ, 24 ਘੰਟੇ ਉਹ ਪੱਥਰ ਬੰਨ੍ਹ ਕੇ ਰੱਖਣਾਗਾ, ਤੇਰੇ ਸਵਾਲ ਦਾ ਤੈਨੂੰ ਉੱਤਰ ਮਿਲ ਜਾਏਗਾ, ਤੇਰੇ ਸਵਾਲ ਦਾ ਉੱਤਰ ਤੈਨੂੰ ਮਿਲ ਜਾਏਗਾ। ਜਦੋਂ ਪੱਥਰ ਲੈ ਕੇ ਆਇਆ, ਕਹਿੰਦਾ ਕੱਪੜੇ ਦੇ ਨਾਲ ਬੰਨ੍ਹ ਕੇ ਪੇਟ ਨਾਲ ਬੰਨ੍ਹਿਆ ਉਸ ਨੌਜਵਾਨ ਨੇ, ਪੇਟ ਦੇ ਨਾਲ ਬੰਨ੍ਹ ਕੇ ਫਕੀਰ ਦੇ ਕੋਲੋਂ ਤੁਰਿਆ। ਫਕੀਰ ਨੇ ਇਹ ਕਹਿ ਦਿੱਤਾ ਵੀ ਆਪਣਾ ਤੂੰ ਕੰਮ ਵੀ ਕਰੀਂ, ਪਰ 24 ਘੰਟੇ ਨੂੰ ਪੇਟ ਨਾਲ ਬੰਨ੍ਹ ਕੇ ਰੱਖਣਾਗਾ। ਜਦੋਂ ਘਰ ਆਇਆ, ਕਹਿੰਦੇ ਕੰਮ ਕਰਦਾ ਗਾ, ਹੁਣ ਕੰਮ ਹੁੰਦਾ ਨਹੀਂ, 2 ਕਿਲੋ ਦਾ ਪੱਥਰ ਪੇਟ ਨਾਲ ਬੰਨ੍ਹ ਕੇ ਕੰਮ ਕਿਵੇਂ ਹੋਵੇਗਾ? ਭਾਰਾ ਲੱਗਦਾ ਗਾ, ਤੁਰਨਾ ਔਖਾ ਲੱਗਦਾ ਗਾ, ਬੈਠਣਾ ਔਖਾ ਲੱਗਦਾ ਗਾ। 2 ਕਿਲੋ ਦਾ ਪੱਥਰ ਬੰਨ੍ਹ ਕੇ ਤੁਰਨਾ, ਕੰਮ ਕਰਨਾ, ਬੈਠਣਾ ਬੜਾ ਔਖਾ ਲੱਗਦਾ ਗਾ। ਜਦੋਂ ਕਹਿੰਦੇ 12 ਘੰਟੇ ਲੰਘੇ, ਕੁਝ ਸਮਾਂ ਲੰਘਿਆ, ਔਖਾ ਹੋਇਆ ਵੀ ਮੈਨੂੰ ਤਾਂ ਔਖਾ ਲੱਗਦਾ ਕੰਮ ਕਰਨਾ। ਜਦੋਂ ਨਾ ਕੰਮ ਹੁੰਦਾ, ਨਾ ਬੈਠਿਆ ਜਾਂਦਾ ਗਾ, ਨਾ ਤੁਰਿਆ ਜਾਂਦਾ ਗਾ, ਵਜਨ ਚੁੱਕ ਕੇ ਕਹਿੰਦੇ ਅੱਕਿਆ ਹੋਇਆ, ਕਹਿੰਦੇ ਫਕੀਰ ਦੇ ਕੋਲੇ ਆ ਗਿਆ। ਕਹਿੰਦਾ ਜੀ ਮੈਥੋਂ ਤਾਂ ਕੰਮ ਨਹੀਂ ਹੁੰਦਾ, ਨਾ ਬੈਠਿਆ ਜਾਂਦਾ ਗਾ, ਨਾ ਤੁਰਿਆ ਜਾਂਦਾ ਗਾ, ਨਾ ਕੁਝ ਖਾ ਹੁੰਦਾ ਗਾ, ਮੈਨੂੰ ਤਾਂ ਬੜਾ ਭਾਰੀ ਲੱਗ ਰਿਹਾ। ਫਿਰ ਫਕੀਰ ਨੇ ਆਖਿਆ ਸੀ, ਕਹਿੰਦੇ ਤੇਰੇ ਸਵਾਲ ਦਾ ਉੱਤਰ ਇਹੀ ਆ, ਤੂੰ ਕਹਿੰਦਾ ਸੀ ਵੀ ਮਾਂ ਦੀ ਇੰਨੀ ਤਾਰੀਫ ਕਿਉਂ ਕੀਤੀ ਹੈਗੀ? ਕਿਉਂ? ਗੁਰਬਾਣੀ ਦੇ ਵਿੱਚ ਵੀ ਗੁਰਦੇਵ ਮਾਤਾ ਗੁਰਦੇਵ ਪਿਤਾ, ਗੁਰਬਾਣੀ ਵੀ ਕਹਿੰਦੇ ਸਭ ਤੋਂ ਪਹਿਲਾਂ ਮਾਂ, ਪਹਿਲਾਂ ਪਿਆਰੋ ਰੱਬ ਨੇ ਇੱਕ ਮਾਂ ਨੂੰ ਕਿਹਾ, ਬਹੁਤ ਵੱਡੀ ਗੁਰਦੇਵ ਮਾਤਾ, ਗੁਰਦੇਵ ਪਿਤਾ। ਪਾਤਸ਼ਾਹ ਜੀ ਕਹਿੰਦੇ ਉਹਦਾ ਦੇਣ ਨਹੀਂ ਦੇ ਸਕਦਾ। ਜਦੋਂ ਫਕੀਰ ਨੇ ਕਿਹਾ ਵੀ ਜਿਹੜੀ ਮਾਂ ਨੇ ਤੈਨੂੰ 9 ਮਹੀਨੇ ਕੁੱਖ ਦੇ ਵਿੱਚ ਵੇਖੋ ਰੱਖਿਆ, ਤੇਥੋਂ 2 ਕਿਲੋ ਦਾ ਪੱਥਰ ਨਹੀਂ ਚੁੱਕਿਆ ਗਿਆ, ਉਹ ਵੀ ਕੁਝ ਕੁ ਸਮਾਂ ਤੈਨੂੰ ਔਖਾ ਲੱਗਿਆ, ਤੈਨੂੰ ਤੁਰਨਾ, ਤੈਨੂੰ ਕੰਮ ਕਰਨਾ ਔਖਾ ਲੱਗਿਆ, ਪਰ ਜਦੋਂ ਮਾਂ ਦੇ ਪੇਟ ਵਿੱਚ ਤੂੰ ਪੁੱਠਾ ਲਟਕਦਾ ਸੀ ਕਿ ਨਾ, ਮਾਂ ਕੰਮ ਵੀ ਕਰਦੀ ਸੀ, ਮਾਂ ਕੰਮ ਵੀ ਕਰਦੀ ਸੀ, ਸਭ ਕੁਝ ਕਰਦੀ ਸੀ, ਪਰ ਉਹਨੇ ਤਾਂ ਕਦੇ ਆਖਿਆ ਨਹੀਂ ਮੈਨੂੰ ਔਖਾ ਲੱਗਦਾ ਗਾ। ਪਰ ਤੂੰ ਜਦੋਂ ਜਨਮ ਲੈ ਲਿਆ, ਵੱਡਾ ਹੋ ਗਿਆ, ਤੂੰ ਮਾਂ ਨੂੰ ਘਰੋਂ ਕੱਢ ਦਿੱਤਾ ਵੀ ਚਲੀ ਜਾ, ਮੈਨੂੰ ਰੋਟੀ ਦੇਣੀ ਔਖੀ ਲੱਗਦੀ ਹੈ। ਤੇ ਮਾਂ ਨੂੰ ਘਰੋਂ ਕੱਢ ਦਿੱਤਾ, ਚਲੀ ਜਾ, ਮੈਨੂੰ ਰੋਟੀ ਦੇਣੀ ਔਖੀ ਲੱਗਦੀ ਆ। ਅੱਜ ਉਸੇ ਮਾਂ ਨੂੰ ਮਾਰਦਾ ਕੁੱਟਦਾ ਗਾ, ਬਾਂਹ ਫੜ ਕੇ ਬਾਹਰ ਕੱਢ ਦਿੱਤਾ। ਕਦੇ ਖਿਆਲ ਕੀਤਾ? ਧੰਨ ਸੀ ਉਹ ਮਾਂ ਜਿਹੜੀ ਮਾਂ ਨੇ ਤੈਨੂੰ 9 ਮਹੀਨੇ ਕੁੱਖ ਦੇ ਵਿੱਚ ਰੱਖਿਆ, ਪਰ ਤੈਨੂੰ ਕੱਲਾ ਕੁੱਖ ਦੇ ਵਿੱਚ ਨਹੀਂ ਰੱਖਿਆ, ਤੈਨੂੰ ਪਾਲਿਆ ਪਲੋਸਿਆ, ਤੈਨੂੰ ਪੜ੍ਹਾਇਆ ਲਿਖਾਇਆ, ਤੈਨੂੰ ਬੋਲਣਾ ਸਿਖਾਇਆ, ਤੇਰੇ ਲਈ ਹਰ ਇੱਕ ਸੁੱਖ ਸਹੂਲਤ ਮਾਂ ਨੇ ਕੀਤੀ। ਪਰ ਕਈ ਵਾਰੀ ਕਿ ਨਾ ਜਦੋਂ ਬੱਚਾ ਪੈਦਾ ਹੁੰਦਾ ਕਿ ਨਾ ਪਿਆਰਿਓ, ਇਹ ਵੀ ਗੌਰ ਕਰਿਓ, ਜਦੋਂ ਬੱਚਾ ਪੈਦਾ ਹੁੰਦਾ ਕਿ ਨਾ ਕਈ ਵਾਰੀ 7ਵੇਂ ਮਹੀਨੇ ਦੇ ਵਿੱਚ ਹੋ ਜੇ ਕਿ ਨਾ 8ਵੇਂ ਮਹੀਨੇ ਵਿੱਚ ਹੋ ਜੇ, ਡਾਕਟਰ ਤੋਂ ਡੱਬੇ ਵਿੱਚ ਰੱਖਦੇ ਨੇ ਕਈ ਮਹੀਨੇ ਲਾ ਕੇ, ਉਹ ਡੱਬੇ ਵਿੱਚ ਆਕਸੀਜਨ ਦੇ ਡੱਬੇ ਵਿੱਚ ਲਾ ਕੇ ਰੱਖਦੇ ਨੇ ਕਿ ਨਾ ਲੱਖਾਂ ਰੁਪਈਆ ਲੈ ਲੈਂਦੇ ਨੇ, ਲੱਖਾਂ ਰੁਪਈਆ। ਪਰ ਯਾਦ ਰੱਖੀਂ, ਜਿਹੜੀ ਮਾਂ ਨੇ ਤੈਨੂੰ ਕੁੱਖ ਦੇ ਵਿੱਚ 9 ਮਹੀਨੇ ਰੱਖਿਆ, ਉਹਦਾ ਵੇਖੀਂ ਕਿੰਨਾ ਖਰਚਾ ਬਣਦਾ ਗਾ। ਤੂੰ ਤਾਂ ਸਾਰੀ ਇੱਥੇ ਲੱਖਾਂ ਜਨਮ ਆ ਜਾਵੀਂ, ਪਰ ਮਾਂ ਦਾ ਕਰਜ਼ ਨਹੀਂ ਦੇ ਸਕਦਾ ਕਦੇ ਵੀ। ਇਸ ਕਰਕੇ ਪਿਆਰਿਓ, ਤਾਂ ਹੀ ਸਤਿਗੁਰੂ ਜੀ ਜਦ ਆਪਾਂ ਬਾਣੀ ਦਾ ਪੜ੍ਹ ਰਹੇ ਸੀ, ਸ਼ਬਦ ਪੜ੍ਹ ਰਹੇ ਸੀ, ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਜਦੋਂ ਕਹਿੰਦੇ ਜਨਮ ਹੋਇਆ ਕਿ ਨਾ, ਪਰਮਾਤਮਾ ਦੇ ਨਾਲੋਂ ਵਿਸੜ ਕੇ ਦੁਨੀਆ ਦੇ ਨਾਲ ਸੁਰਤ ਜੋੜ ਲਈ, ਪਰਮਾਤਮਾ ਨੂੰ ਤਾਂ ਭੁੱਲ ਹੀ ਗਿਆ, ਰੱਬ ਨੂੰ ਤਾਂ ਭੁੱਲ ਹੀ ਗਿਆ। ਕਿਤੇ ਯਾਦ ਕੀਤਾ ਉਹਨੂੰ? ਗੁਰੂ ਅਰਜਨ ਪਾਤਸ਼ਾਹ ਜੀ ਕਿਹਨੂੰ ਤਾਂ ਭੁੱਲ ਹੀ ਗਿਆ।